ਉੱਚੀ ਪਹਾੜੀ ਤੇ ਸਥਿਤ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਤੋਂ ਧੁੰਦ ਦੀ ਚਿੱਟੀ ਚਾਦਰ ਨਾਲ ਢਕਿਆ Punjab. ਇਸ ਅਦਭੁਤ ਨਜ਼ਾਰੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਜੋ ਵੀ ਇਸ ਮਨਮੋਹਕ ਨਜ਼ਾਰੇ ਨੂੰ ਵੇਖ ਰਿਹਾ ਹੈ, ਉਹੀ ਕੁਦਰਤ ਦੀਆਂ ਤਾਰੀਫਾਂ ਕਰ ਰਿਹਾ ਹੈ। ਦੱਸ ਦਈਏ ਕਿ ਇਨ੍ਹੀ ਦਿਨੀ Punjab ਸਮੇਤ ਪੂਰਾ ਉੱਤਰੀ ਭਾਰਤ ਠੰਡ ਤੇ ਕੋਹਰੇ ਦੀ ਚਪੇਟ ਵਿੱਚ ਹੈ। ਧੁੰਦ ਦੀ ਚਿੱਟੀ ਚਾਦਰ ਜਿੱਥੇ ਮੈਦਾਨੀ ਇਲਾਕਿਆਂ ਦੇ ਵਿੱਚ ਜਨਜੀਵਨ ਦੀ ਰਫ਼ਤਾਰ ਨੂੰ ਧੀਮਾ ਕਰ ਰਹੀ ਹੈ, ਉੱਥੇ ਹੀ ਪਹਾੜੀ ਇਲਾਕਿਆਂ ਤੋਂ ਮੈਦਾਨੀ ਇਲਾਕਿਆਂ ਦੇ ਵਿੱਚ ਛਾਈ ਧੁੰਦ ਦੀ ਚਾਦਰ ਦਾ ਇਹ ਦ੍ਰਿਸ਼ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ।
इस टाइम पूरी तरह धूप खिली हुई है। हमारे पहाड़ी क्षेत्रों में पूरा धूप से बिल्कुल साफ मौसम है और जो नैना देवी से वीडियो आ रहे हैं, वो आ रहे हैं कि Punjab में पूरी धुंध फैली हुई है, एक जैसे सफ़ेद चादर होती है वैसे पूरा चादर बिछी हुई है। तो हिमाचल में मौसम इस टाइम अच्छा है और ये जो फोटोज़ आ रहे हैं, नैना देवी से वीडियोज़ आ रहे हैं, ये बहुत अच्छे हैं।